ਦਲਜੀਤ ਸਿੰਘ ਜੀ, ਲਗਾਤਾਰ ਆਪਣੇ ਬਿਆਨਾਂ ਦੇ ਕਰਕੇ ਵਿਵਾਦਾਂ ਵਿੱਚ ਫਸੀ ਰਹੀ ਬਾਲੀਵੁੱਡ ਦੀ ਐਕਟਰੈਸ ਕੰਗਨਾ ਰਣੌਤ ਦੀ ਇੱਕ ਫਿਲਮ ਜਿਹੜੀ ਹੈ ਉਹ ਕੱਲ੍ਹ ਨੂੰ ਰਿਲੀਜ਼ ਹੋ ਰਹੀ ਹੈ Emergency ਨਾਮ ਦੀ, ਜਿਸ ਦੇ ਉੱਤੇ SGPC ਵੱਲੋਂ ਸਖਤ ਵਿਰੋਧ ਕੀਤਾ ਗਿਆ ਹੈ। ਕਿਵੇਂ ਦੇਖਦੇ ਹੋ, ਕੱਲ੍ਹ ਨੂੰ ਇਹ ਫਿਲਮ ਰਿਲੀਜ਼ ਹੋ ਜਾਣੀ ਹੈ, ਅਜਿਹੇ ਕਿਹੜੇ ਵਿਵਾਦ ਹੋਣਗੇ ਜਾਂ ਅਜਿਹਾ ਕਿਹੋ ਜਿਹਾ ਮਾਹੌਲ ਪੰਜਾਬ ਵਿੱਚ ਬਣ ਸਕਦਾ ਹੈ ਜੋ ਕਹਿ ਲਓ ਕਿ ਚੰਗਾ ਨਹੀਂ ਹੋਵੇਗਾ? ਕੀ ਕਹੋਗੇ ਕੰਗਨਾ ਰਣੌਤ ਦੀ ਇਸ ਆ ਰਹੀ ਨਵੀਂ ਫਿਲਮ ਬਾਰੇ ਜੀ?
ਬਾਲੀਵੁੱਡ ਦੀ ਫਲੋਪ ਅਭਿਨੇਤਰੀ ਕਹਿ ਲਓ, ਅਭਿਨੇਤਰੀ ਵੈਸੇ ਸ਼ਬਦ ਹਿੰਦੀ ਦਾ ਹੁੰਦਾ, ਆਪਾਂ ਇੰਗਲਿਸ਼ ਦੇ ਵਿੱਚ ਐਕਟਰੈਸ ਕਹਿ ਦਿੰਦੇ ਹਾਂ। ਸੋ ਇਹ ਫਲੋਪ ਐਕਟਰੈਸ ਹੈ, ਇਹਦੀਆਂ ਇੱਕ ਦੋ ਫਿਲਮਾਂ ਚੱਲਣ ਤੋਂ ਬਾਅਦ ਇਹਨੇ ਬਹੁਤ ਜ਼ੋਰ ਲਗਾਇਆ ਕਿ ਉਹ ਫਿਲਮਾਂ ਦੇ ਵਿੱਚ ਬਣੀ ਰਹੇ, ਪਰ ਇਸ ਤਰ੍ਹਾਂ ਹੋ ਨਹੀਂ ਸਕਿਆ ਕਿਉਂਕਿ ਕੁਛ ਆਪਣੀ ਮੁਹਾਰਤ ਹੁੰਦੀ ਹੈ, ਉਹ ਜੇਕਰ ਬੰਦੇ ਵਿੱਚ ਨਾ ਹੋਵੇ, ਉਹ ਨਾ ਕਲਾ ਹੋਵੇ, ਤਾਂ ਫਿਰ ਉਹ ਕਲਾਕਾਰ ਬਣ ਨਹੀਂ ਸਕਦਾ। ਸੋ ਕੰਗਨਾ ਰਣੌਤ ਉਸ ਪਾਸਿਓਂ ਹਟੀ ਤੇ ਫਿਰ ਇਹ ਵਿਵਾਦਾਂ ਦੇ ਵਿੱਚ ਪੈਣ ਲੱਗ ਪਈ। ਇੱਕ ਬੰਦੇ ਦੀ ਮਨੋਦਸ਼ਾ ਹੁੰਦੀ ਹੈ, ਮਾਨਸਿਕਤਾ ਹੁੰਦੀ ਹੈ, ਉਹਨੇ ਸ਼ੁਰੂ ਤੋਂ ਲੈ ਕੇ ਕਿਹੋ ਜਿਹਾ ਉਹਨੂੰ ਮਾਹੌਲ ਮਿਲਿਆ ਤੇ ਉਹ ਕਿਸ ਤਰੀਕੇ ਦੀ ਜਿਹੜੀ ਪਾਲਣ ਪੋਸ਼ਣ ਦੇ ਵਿੱਚ ਉਹ ਵਧੀ ਫੁੱਲੀ ਕਿ ਉਹ ਪੰਜਾਬ ਦੇ ਉਲਟ ਜਿਹੜੀ ਹੈ ਉਹ ਭੁਗਤਣ ਲੱਗ ਪਈ, ਕਿਉਂਕਿ ਉਹਦੇ ਅੰਦਰ ਸੀ ਇਹ ਗੱਲ, ਉਹਦੇ ਅੰਦਰ ਸੀ ਕਿ ਪੰਜਾਬ ਜਿਹੜਾ ਹੈਗਾ ਉਹ ਸਾਡੇ ਤੋਂ ਐਂਟੀ ਹੈ, ਜੋ ਉਹ ਸਮਝਦੀ ਹੈ ਕਿ ਸਾਡੇ ਤੋਂ ਵੱਖਰਾ ਹੈ, ਇਹਨਾਂ ਦੇ ਲੋਕ ਸਿੱਖ ਧਰਮ, ਇਹ ਜਦੋਂ ਕੋਈ ਆਪਣੇ ਮੋਰਚਾ ਲਾ ਲੈਂਦੇ ਆ, ਕੋਈ ਹੋਰ ਇਹਨਾਂ ਦੇ ਕੋਈ ਚੱਲ ਪੈਂਦਾ ਕੰਮ। ਸੋ ਇਹ ਚੀਜ਼ਾਂ ਕਿਤੇ ਨਾ ਕਿਤੇ ਉਹਨੂੰ ਮਿਲੀਆਂ ਜੋ ਕਿ ਉਹ ਬਾਹਰ ਆਉਣ ਲੱਗ ਪਈਆਂ। ਉਸ ਤੋਂ ਬਾਅਦ ਤੁਸੀਂ ਦੇਖਿਆ ਹੋਣਾ ਕਿਸਾਨੀ ਅੰਦੋਲਨ ਵੇਲੇ ਕੰਗਨਾ ਰਣੌਤ ਦੇ ਵਿਵਾਦਿਤ ਬਿਆਨ ਆਏ, ਹਾਲਾਂਕਿ ਉਸ ਤੋਂ ਪਹਿਲਾਂ ਵੀ ਆਏ ਹੋਣਗੇ, ਉਹ ਜ਼ਿਆਦਾ ਕਿਸੇ ਨੇ ਜਿਹੜੀ ਹੈ ਗੌਰ ਨਹੀਂ ਕੀਤਾ, ਪਰ ਜਦੋਂ ਕਿਸਾਨੀ ਅੰਦੋਲਨ ਚੱਲਿਆ ਤੇ ਉਸ ਵੇਲੇ ਸਾਰਿਆਂ ਨੂੰ ਟੈਰਰਿਸਟ ਕਹਿ ਦੇਣਾ, ਫਿਰ ਬਜ਼ੁਰਗ ਮਾਤਾਵਾਂ ਦੇ ਉੱਤੇ ਵੀ ਜਿਹੜਾ ਤੰਜ ਹੈਗਾ ਉਹ ਕੱਸਿਆ ਗਿਆ, ਫਿਰ ਦਲਜੀਤ ਦੋਸਾਂਝ ਜਦੋਂ ਮੋਰਚੇ ਦੇ ਵਿੱਚ ਆਉਂਦੇ ਆ ਤੇ ਉਹਦੇ ਖਿਲਾਫ ਵੀ ਬੋਲਿਆ ਗਿਆ, sidhu ਮੂਸੇਵਾਲਾ ਜਿਹੜਾ ਸੀ ਉਹਨੇ ਗੀਤ ਗਾਇਆ ਕਿਸਾਨੀ ਅੰਦੋਲਨ ਦੇ ਉੱਤੇ ਤੇ ਉਹਦੇ ਖਿਲਾਫ ਵੀ ਬੋਲਿਆ ਗਿਆ। ਉਸ ਤੋਂ ਬਾਅਦ ਫਿਰ ਰਣਜੀਤ ਬਾਵਾ ਗਾਇਕ ਵੀ ਆ ਜਾਂਦੇ ਨੇ, ਸੋ ਉਹਨਾਂ ਨੇ ਇੱਕ ਗਾਣਾ ਹੀ ਇਹਦੇ ਉੱਤੇ ਗਾ ਦਿੱਤਾ। ਤੇ ਉਸ ਤੋਂ ਬਾਅਦ ਫਿਰ ਕੀ ਹੁੰਦਾ ਕਿ ਕੰਗਨਾ ਰਣੌਤ ਪੰਜਾਬੀਆਂ ਦੀਆਂ ਅੱਖਾਂ ਦੇ ਵਿੱਚ ਰੜਕਣ ਲੱਗ ਪਈ। ਇਧਰੋਂ ਵੀ ਬਿਆਨ ਆਉਂਦੇ ਸੀ, ਇਸ ਇਹ ਦੂਜੇ ਪਾਸਿਓਂ ਵੀ ਬਿਆਨ ਆਉਂਦੇ ਸੀ, ਪਰ ਜਿਹੜੀ ਕੰਗਨਾ ਰਣੌਤ ਹੈ ਉਹਨੂੰ ਸ਼ਾਇਦ ਲੱਗਦਾ ਸੀ, ਇਹਦੇ ਵਿੱਚ ਇੱਕ ਗੱਲ ਮੈਂਸ਼ਨ ਕਰਨੀ ਬਣਦੀ ਹੈ, ਸੋ ਇਹ ਇਸ ਦੇ ਦੌਰਾਨ ਉਹ ਐਮਪੀ ਵੀ ਬਣ ਜਾਂਦੀ ਹੈ ਭਾਜਪਾ ਵੱਲੋਂ। ਸੋ ਪਲੈਨਿੰਗ ਜਿਹੜੀ ਫਿਲਮ ਦੀ ਹੈ ਉਸ ਤੋਂ ਪਹਿਲਾਂ ਦੀ ਚੱਲਣ ਲੱਗ ਪਈ ਸੀ ਜਦੋਂ ਪੰਜਾਬ ਦੇ ਖਿਲਾਫ ਵਿਵਾਦ ਜਿਹੜੇ ਨੇ ਉਹ ਸ਼ੁਰੂ ਹੋਏ। ਉਹਨੂੰ ਲੱਗਦਾ ਸੀ ਉਹ ਉਹ ਕਿਤੇ ਨਾ ਕਿਤੇ ਇੰਦਰਾ ਗਾਂਧੀ, ਜਿਹੜੀ ਬੀਬੀ ਇੰਦਰਾ ਗਾਂਧੀ ਹੈ, ਉਹਨੂੰ ਪ੍ਰੇਜ਼ ਕਰਦੀ ਹੋਈ ਵੀ ਨਜ਼ਰ ਆਈ ਕਿ ਉਹਨੇ ਬਹੁਤ ਵਧੀਆ ਕੰਮ ਕੀਤਾ ਦਰਬਾਰ ਸਾਹਿਬ ਦੇ ਉੱਤੇ ਅਟੈਕ ਕਰਕੇ। ਸੋ ਸ਼ਾਇਦ ਉੱਥੋਂ ਹੀ ਉਹਦੇ ਮਨ ਦੇ ਵਿੱਚ ਆਇਆ ਹੋਵੇ ਕਿ ਪੰਜਾਬ ਨੂੰ ਜੇਕਰ ਉਕਸਾਉਣਾ ਹੈ, ਭੜਕਾਉਣਾ ਹੈ, ਤਾਂ ਇੱਕ ਜਿਹੜੀ ਇੰਦਰਾ ਗਾਂਧੀ ਦੇ ਉੱਤੇ ਫਿਲਮ ਜਿਹੜੀ ਹੈ ਉਹ ਬਣਾਈ ਜਾਵੇ। ਸੋ ਉਹਨੇ ਆਪਣੇ ਪੱਲਿਓਂ ਪੈਸੇ ਲਾ ਕੇ ਉਹ ਫਿਲਮ ਜਿਹੜੀ ਹੈ ਬਣਾਈ। ਵੈਸੇ ਤਾਂ ਕਹਿ ਰਹੀ ਹੈ ਕਿ ਮੈਂ ਪੱਲਿਓਂ ਲਾਏ ਆ, ਪਰ ਸਾਨੂੰ ਲੱਗਦਾ ਨਹੀਂ, ਕਿਉਂਕਿ ਇਹਦੇ ਪਿੱਛੇ ਸਾਜ਼ਿਸ਼ ਹੋ ਸਕਦੀ ਹੈ। ਪਿਛਲੇ ਸਮੇਂ ਦੇ ਵਿੱਚ ਵੀ ਕੁਝ ਬਾਲੀਵੁੱਡ ਦੀਆਂ ਐਸੀਆਂ ਫਿਲਮਾਂ ਬਣੀਆਂ ਜਿਨ੍ਹਾਂ ਨੂੰ ਜਿਹੜਾ ਹੈ ਉਹਨਾਂ ਦਾ ਪੈਸਾ ਜਿਹੜਾ ਹੈਗਾ ਉਹ ਲਗਾਇਆ ਗਿਆ। ਬੈਕ ਸਾਈਡ ਤੋਂ ਕਿਹੜੀਆਂ ਤਾਕਤਾਂ ਲਾਉਂਦੀਆਂ ਤੁਹਾਨੂੰ ਪਤਾ। ਉਸ ਤੋਂ ਬਾਅਦ ਉਹਨਾਂ ਦਾ ਟੈਕਸ ਫ੍ਰੀ ਕਰ ਦਿੱਤਾ ਗਿਆ, ਜਿਵੇਂ ਕਿ ਐਕਸੀਡੈਂਟਲ ਪ੍ਰਾਈਮ ਮਿਨਿਸਟਰ ਆਈ ਸੀ, ਇੱਕ ਕਸ਼ਮੀਰ ਫਾਈਲਜ਼ ਆਈ ਹੈ। ਸੋ ਇੱਦਾਂ ਦੀਆਂ ਫਿਲਮਾਂ ਜਿਹੜੀਆਂ ਸੀਗੀਆਂ ਉਹ ਪ੍ਰੋਪੇਗੈਂਡਾ ਹੁੰਦਾ, ਸਟੇਟ ਦਾ ਪ੍ਰੋਪੇਗੈਂਡਾ। ਸੋ ਉਹ ਫਿਰ ਕੌਣ ਉਹਨੂੰ ਸਪਾਂਸਰ ਕਰਦਾ, ਇਹ ਤੁਸੀਂ ਸਮਝ ਸਕਦੇ ਹੋ। ਸੋ ਐਮਰਜੈਂਸੀ ਫਿਲਮ ਵੀ ਇਸੇ ਤਰੀਕੇ ਦੇ ਨਾਲ ਆਈ। ਉਸ ਤੋਂ ਬਾਅਦ ਉਹਦਾ ਟ੍ਰੇਲਰ ਰਿਲੀਜ਼ ਹੁੰਦਾ ਅੱਜ ਤੋਂ ਛੇ ਕੁ ਮਹੀਨੇ ਪਹਿਲਾਂ, ਜੇ ਮੈਂ ਗਲਤ ਨਹੀਂ। ਉਹਦੇ ਵਿੱਚ ਸੰਤ ਜਰਨੈਲ ਸਿੰਘ ਜੀ ਨੂੰ ਦਿਖਾਇਆ ਗਿਆ ਤੇ ਉਹਨਾਂ ਦਾ ਜਿਹੜਾ ਰੋਲ ਦਿਖਾਇਆ ਗਿਆ ਉਹ ਇੱਕ ਆਪਾਂ ਕਹਿ ਲਈਏ ਭਈ ਐਂਟੀ ਪੰਜਾਬ ਜਾਂ ਐਂਟੀ ਸਿੱਖ ਜਿਹੜਾ ਉਹਨਾਂ ਦਾ ਰੋਲ ਹੈਗਾ ਦਿਖਾਇਆ ਗਿਆ। ਉਹ ਕਹਿੰਦੇ ਹੋਏ ਨਜ਼ਰ ਆ ਰਹੇ ਨੇ ਕਿ ਤੁਹਾਨੂੰ ਵੋਟਾਂ ਚਾਹੀਦੀਆਂ ਤੇ ਸਾਨੂੰ ਆਹ ਚਾਹੀਦਾ। ਸੋ ਇਸ ਤਰੀਕੇ ਦੀ ਗੱਲਬਾਤ ਕਿ ਉਹਨਾਂ ਦਾ ਕਿਰਦਾਰ ਵੀ ਸਿੱਖਾਂ ਦੇ ਵਿੱਚ ਸ਼ੱਕੀ ਬਣਾ ਦਿੱਤਾ ਜਾਵੇ, ਜੋ ਕਿ ਅਕਸਰ ਗੋਦੀ ਮੀਡੀਆ ਜਾਂ ਭਾਰਤੀ ਨੈਸ਼ਨਲ ਚੈਨਲ ਸੰਤ ਜਰਨੈਲ ਸਿੰਘ ਦੀ ਇਮੇਜ ਨੂੰ ਦਿਖਾਉਂਦੇ ਨੇ। ਇਸ ਤਰੀਕੇ ਦਾ ਜਿਹੜਾ ਰੋਲ ਹੈਗਾ ਉਹ ਕੰਗਨਾ ਰਣੌਤ ਨੇ ਆਪਣੀ ਫਿਲਮ ਦੇ ਵਿੱਚ ਸੰਤ ਜੀ ਦਾ ਦਿਖਾਇਆ। ਉਸ ਤੋਂ ਬਾਅਦ ਅਗਲੇ ਦਿਨ ਹੀ ਵਿਵਾਦ ਜਿਹੜਾ ਸ਼ੁਰੂ ਹੋ ਗਿਆ, ਵਿਵਾਦ ਬੜੇ ਵੱਡੇ ਪੱਧਰ ਦੇ ਉੱਤੇ ਹੋਇਆ ਤੇ ਇਹ ਫਿਲਮ ਦੇ ਉੱਤੇ ਰੋਕ ਲੱਗ ਜਾਂਦੀ ਹੈ। ਰੋਕ ਲੱਗਣ ਤੋਂ ਬਾਅਦ ਫਿਰ ਜਦੋਜਹਿਦ ਜਾਰੀ ਰਹਿੰਦੀ ਹੈ। ਬੀਬੀ ਕੰਗਨਾ ਰਣੌਤ ਜਿਹੜੀ ਹੈ ਉਹ ਬਹੁਤ ਵਾਰ ਜ਼ਹਿਰ ਜਿਹੜਾ ਹੈ ਉਗਲਦੀ ਹੋਈ ਨਜ਼ਰ ਵੀ ਆਈ ਕਿ ਮੇਰੀ ਫਿਲਮ ਰੁਕ ਗਈ ਹੈ, ਮੇਰਾ ਸਾਰਾ ਪੈਸਾ ਇਹਦੇ ਉੱਤੇ ਲੱਗਿਆ ਹੋਇਆ। ਸੋ ਸਮੇਂ ਦਰ ਸਮੇਂ ਮਤਲਬ ਕਿ ਟਾਈਮ ਟੂ ਟਾਈਮ ਉਹਨਾਂ ਦੀ ਟੀਮ ਲੱਗੀ ਹੋਏਗੀ ਜਿਹੜੀ ਸੈਂਸਰ ਬੋਰਡ ਦੇ ਨਾਲ ਵੀ ਹਾਂਜੀ ਦੱਸੋ ਕੀ ਕਰਨਾ ਕੀ ਨਹੀਂ ਕਰਨਾ। ਸੋ ਪਿਛਲੇ ਦਿਨਾਂ ਦੇ ਵਿੱਚ ਸੁਣਨ ਚ ਆਇਆ ਸੀ ਕਿ ਸੰਤ ਜਰਨੈਲ ਸਿੰਘ ਜੀ ਵਾਲਾ ਸੀਨ ਜਿਹੜਾ ਉਹ ਕੱਟ ਕਰ ਦਿੱਤਾ ਗਿਆ, ਪਰ ਉਸ ਤੋਂ ਇਲਾਵਾ ਵੀ ਇਸ ਫਿਲਮ ਦੇ ਵਿੱਚ ਹੋਰ ਕੀ ਹੈ? ਜੇ ਹੁਣ ਬੀਬੀ ਇੰਦਰਾ ਗਾਂਧੀ ਦੀ ਜਰਨੀ ਦਿਖਾਈ ਹੈ ਇਸ ਫਿਲਮ ਦੇ ਵਿੱਚ, ਤਾਂ ਉਹਦੀ ਜ਼ਿੰਦਗੀ ਦਾ ਜਿਹੜਾ ਮੇਨ ਵਾਕਿਆ ਸੀ, ਜਿਹੜੀ ਉਹਨੇ ਇੱਕ ਐਸੀ ਘਟਨਾ ਵਰਤਾ ਦਿੱਤੀ, ਜਿਹੜਾ ਕੁਕਰਮ ਉਹਨੇ ਕੀਤਾ ਜੋ ਕਿ ਉਹ ਉਹਦੀ ਉਹਨੂੰ ਲੈ ਬੈਠਾ, ਆਪਾਂ ਇਸ ਤਰ੍ਹਾਂ ਕਹਿ ਲਈਏ ਬੀਬੀ ਨੂੰ। ਸੋ ਉਹ ਦਿਖਾਉਣ ਤੋਂ ਬਿਨਾਂ ਇਹ ਫਿਲਮ ਕੰਪਲੀਟ ਕਿਵੇਂ ਹੋ ਸਕਦੀ ਹੈ? ਸੋਚਣ ਵਾਲੀ ਗੱਲ ਹੈ। ਬੇਸ਼ੱਕ ਇਸ ਫਿਲਮ ਦਾ ਨਾਮ ਐਮਰਜੈਂਸੀ ਹੈ। ਐਮਰਜੈਂਸੀ ਜੋ ਕਿ ਸੰਨ ਅਠੱਤਰ ਤੋਂ ਪਹਿਲਾਂ ਪਹਿਲਾਂ ਲੱਗੀ, ਪੂਰੇ ਦੇਸ਼ ਦੇ ਵਿੱਚ ਬੀਬੀ ਇੰਦਰਾ ਗਾਂਧੀ ਨੇ ਐਮਰਜੈਂਸੀ ਲਾ ਦਿੱਤੀ ਸੀ। ਉਹ ਟੁੱਟੀ, ਸਿੱਖਾਂ ਦੇ ਯਤਨਾਂ ਕਰਕੇ ਟੁੱਟੀ। ਤੇ ਉਸ ਤੋਂ ਬਾਅਦ ਸੰਤ ਕਰਤਾਰ ਸਿੰਘ ਜੀ ਸੀਗੇ ਜਿਹੜੇ, ਉਹਨਾਂ ਨੇ ਜਲੂਸ ਕੱਢੇ ਜਿਹੜੇ ਵੱਡੇ ਵੱਡੇ ਮਤਲਬ ਕਿ ਇਕੱਠ ਕਰਕੇ ਵੀ ਆਪਾਂ ਨਹੀਂ ਮੰਨਦੇ ਬੀਬੀ ਤੇਰੀ ਐਮਰਜੈਂਸੀ ਨੂੰ। ਸੋ ਇਸ ਤਰੀਕੇ ਦੇ ਨਾਲ ਸਿੱਖਾਂ ਵੱਲੋਂ ਵਿਰੋਧ ਐਮਰਜੈਂਸੀ ਦਾ ਕੀਤਾ ਗਿਆ। ਐਮਰਜੈਂਸੀ ਟੁੱਟ ਜਾਂਦੀ ਹੈ। ਫਿਰ ਬੀਬੀ ਇੰਦਰਾ ਗਾਂਧੀ ਨੂੰ ਇਹ ਲੱਗਿਆ ਵੀ ਹੁਣ ਮੈਂ ਸਿੱਖਾਂ ਨੂੰ ਸਬਕ ਸਿਖਾਉਣਾ ਹੈ। ਫਿਰ ਦਰਬਾਰ ਸਾਹਿਬ ਦੇ ਵੱਲ ਵਧਿਆ ਜਾਂਦਾ, ਅਟੈਕ ਹੁੰਦਾ। ਸੋ ਮੇਰੇ ਕਹਿਣ ਤੋਂ ਭਾਵ ਹੈ ਵੀ ਜਿਹੜੀ ਬੀਬੀ ਇੰਦਰਾ ਗਾਂਧੀ ਦੀ ਜ਼ਿੰਦਗੀ ਦੀ ਮੇਨ ਘਟਨਾ ਉਹ ਇਸ ਫਿਲਮ ਦੇ ਵਿੱਚ ਨਾ ਦਿਖਾ ਕੇ ਤੇ ਫਿਲਮ ਕੰਪਲੀਟ ਹੀ ਨਹੀਂ ਹੋ ਸਕਦੀ। ਜੇ ਉਹ ਦਿਖਾਈ ਹੈ, ਜੇ ਉਹ ਘਟਨਾ ਦਿਖਾਈ ਹੈ ਤੇ ਬਿਨਾਂ ਸ਼ੱਕ ਉਹਨੂੰ ਸਾਰਾ ਬੀਬੀ ਇੰਦਰਾ ਗਾਂਧੀ ਦੇ ਹੱਕ ਦੇ ਵਿੱਚ ਤੇ ਸਿੱਖਾਂ ਦੇ ਖਿਲਾਫ ਜਿਹੜਾ ਹੈ ਭੁਗਤਾਇਆ ਗਿਆ ਹੋਵੇਗਾ, ਇਸ ਤਰੀਕੇ ਦੇ ਨਾਲ ਉਹਨੂੰ ਫਿਲਮਾਇਆ ਗਿਆ ਹੋਵੇਗਾ। ਤੇ ਜੇ ਇਹ ਸੀਨ, ਜੇ ਉਹ ਇੱਕ ਸਟੇਟ ਦੀ ਸੋਚ ਇਸ ਫਿਲਮ ਦੇ ਵਿੱਚ ਆ ਜਾਂਦੀ ਹੈ, ਤਾਂ ਫਿਰ ਤੁਸੀਂ ਇਹ ਦੇਖੋ ਵੀ ਭਾਈ ਪੰਜਾਬ ਦੇ ਸਿੱਖ, ਦੁਨੀਆ ਭਰ 'ਚ ਵਸਣ ਵਾਲੇ ਸਿੱਖਾਂ ਦੇ ਉੱਤੇ ਕੀ ਪ੍ਰਭਾਵ ਪਏਗਾ। ਇਹ ਆਮ ਤੌਰ ਦੇ ਉੱਤੇ ਗੱਲਾਂ ਕਰਦੇ ਹੁੰਦੇ ਆ ਕਿ ਭੁੱਲ ਜਾਓ ਚੁਰਾਸੀ, ਕਿਉਂ ਜ਼ਖਮ ਕੁਰੇਦਦੇ ਹੋ। ਸੋ ਜੇ ਇਸ ਫਿਲਮ ਦੇ ਵਿੱਚ ਇਹ ਸਾਰਾ ਕੁਝ ਹੋਇਆ ਤਾਂ ਫਿਰ ਇਹ ਵੀ ਸੋਚਿਆ ਜਾਏਗਾ, ਇਹ ਸਮਝਿਆ ਜਾਏਗਾ ਕਿ ਹੁਣ ਸਰਕਾਰ ਹੀ ਨਹੀਂ ਭੁੱਲਣ ਦਿੰਦੀ, ਹੁਣ ਸਰਕਾਰ ਹੀ ਨਹੀਂ ਚਾਹੁੰਦੀ ਕਿ ਤੁਸੀਂ ਇਹ ਚੀਜ਼ਾਂ ਭੁੱਲ ਜਾਓ, ਸੋ ਫਿਰ ਕਿਵੇਂ ਲੋਕ ਭੁੱਲਣਗੇ। ਵੈਸੇ ਤਾਂ ਇਹ ਜ਼ਖਮ ਐਸੇ ਨੇ ਕਿ ਇਹ ਭੁੱਲੇ ਜਾ ਹੀ ਨਹੀਂ ਸਕਦੇ, ਕਿਉਂਕਿ ਕੌਮਾਂ ਦੇ ਨਾਲ ਜਦੋਂ ਇਸ ਤਰ੍ਹਾਂ ਦੇ ਵਰਤਾਰੇ ਹੁੰਦੇ ਆ, ਸਿੱਖ ਕੌਮ ਦੇ ਨਾਲ ਤੇ ਬਹੁਤ ਵਰਤਾਰੇ ਹੋਏ ਤੇ ਕੱਲੀ ਕੱਲੀ ਘਟਨਾ ਦਰਜ ਹੈ, ਵੱਡਾ ਘੱਲੂਘਾਰਾ, ਛੋਟਾ ਘੱਲੂਘਾਰਾ, ਨਵੰਬਰ ਚੁਰਾਸੀ, ਉਸ ਤੋਂ ਪਹਿਲਾਂ ਬਹੁਤ ਕੁਛ, ਬੜਾ ਕੁਛ ਹੋਇਆ। ਸੋ ਸਿੱਖ ਕੌਮ ਤਾਂ ਕਦੇ ਭੁੱਲਦੀ ਨਹੀਂ, ਠੀਕ ਹੈ, ਭੁੱਲਣਾ ਵੀ ਨਹੀਂ ਚਾਹੀਦਾ। ਕੌਮਾਂ ਦੇ ਨਾਲ ਜਿਹੜੇ ਹੋਏ ਕਤਲੇਆਮ, ਸੰਘਰਸ਼, ਉਹਨਾਂ ਦੇ ਦਿਨ ਤਿਉਹਾਰ, ਹੋਰ ਗੱਲਾਂ ਬਾਤਾਂ, ਗੁਰਪੁਰਬ ਹੋ ਗਏ, ਸੋ ਇਹ ਸਾਰਾ ਯਾਦ ਰਹਿੰਦਾ, ਇਹ ਤਾਂ ਭੁੱਲਣਾ ਨਹੀਂ ਹੈਗਾ। ਪਰ ਇਸ ਫਿਲਮ ਦੇ ਵਿੱਚ ਜੇ ਇਹ ਸਾਰਾ ਕੁਝ ਫਿਲਮਾਇਆ ਗਿਆ ਹੋਇਆ ਤਾਂ ਉਹ ਸਟੇਟ ਦੀ ਨਜ਼ਰੀਏ ਦੇ ਨਾਲ ਫਿਲਮਾਇਆ ਗਿਆ ਹੋ ਸਕਦਾ ਵੀ ਸਟੇਟ ਕੀ ਸੋਚਦੀ ਹੈ, ਐਂਟੀ ਸਿੱਖ ਸੋਚ ਕੀ ਕਹਿੰਦੀ ਹੈ ਤੇ ਉਹਨੂੰ ਕਿਸ ਤਰੀਕੇ ਦੇ ਨਾਲ ਦਰਬਾਰ ਸਾਹਿਬ ਦੇ ਵਿੱਚ ਉਹ ਸਾਰਾ ਦਿਖਾਇਆ ਜਾਊਗਾ। ਫਿਰ ਉਸ ਤੋਂ ਬਾਅਦ ਬੀਬੀ ਇੰਦਰਾ ਗਾਂਧੀ ਦੇ ਜਦੋਂ ਉਹਨੂੰ ਖਾਲਸਾਈ ਰਵਾਇਤਾਂ ਮੁਤਾਬਕ ਜਦੋਂ ਉਹਨੂੰ ਸਜ਼ਾ ਦਿੱਤੀ ਗਈ, ਉਸ ਸੀਨ ਨੂੰ ਕਿਵੇਂ ਫਿਲਮਾਇਆ ਜਾਏਗਾ, ਇਹ ਸਾਰਾ ਕਿਤੇ ਨਾ ਕਿਤੇ ਵਿਵਾਦਤ ਹੈਗਾ, ਬਹੁਤ ਵੱਡੇ ਪੱਧਰ ਦੇ ਉੱਤੇ ਵਿਵਾਦ ਜਿਹੜਾ ਪੈਦਾ ਹੋਏਗਾ। ਸੋ ਇਸ ਇਸ ਸਾਰੇ ਨੂੰ ਸਮਝਦਿਆਂ ਹੋਇਆਂ ਪੰਜਾਬ ਦੇ ਸਿੱਖਾਂ ਨੇ ਆਲਰੇਡੀ ਤਾੜਨਾ ਕਰ ਦਿੱਤੀ ਹੋਈ ਹੈ ਕਿ ਪੰਜਾਬ ਦੇ ਵਿੱਚ ਇਹ ਫਿਲਮ ਨਾ ਲੱਗਣ ਦਿੱਤੀ ਜਾਵੇ, ਅਦਰਵਾਈਜ਼ ਨੁਕਸਾਨ ਹੋ ਸਕਦਾ ਹੈ। ਹੁਣ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਜੋ ਪ੍ਰਧਾਨ ਨੇ, ਉਹਨਾਂ ਨੇ ਇੱਕ ਪੱਤਰ ਲਿਖ ਕੇ ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਨੂੰ ਇਹ ਜਿਹੜੀ ਗੁਜ਼ਾਰਿਸ਼ ਕੀਤੀ ਹੈ ਕਿ ਭਾਈ ਇਹ ਫਿਲਮ ਕੱਲ੍ਹ ਨੂੰ ਇੱਥੇ ਨਾ ਲੱਗੇ, ਜੇ ਲੱਗਦੀ ਹੈ ਤੇ ਮਾਹੌਲ ਖਰਾਬ ਹੋਏਗਾ। ਸੋ ਹੁਣ ਆਪਾਂ ਨੂੰ ਇਹ ਦੇਖਣਾ ਹੋਏਗਾ ਕਿ ਮੁੱਖ ਮੰਤਰੀ ਭਗਵੰਤ ਮਾਨ ਹੋਰੀ ਕਿੰਨੇ ਕੁ ਸੁਹਿਰਦ ਨੇ। ਪੰਜਾਬ ਦੀ ਚੇਤ ਪੰਜਾਬ ਦੀ ਸ਼ਾਂਤੀ ਦੀ ਬਹੁਤ ਗੱਲ ਕਰਦੇ ਰਹਿੰਦੇ ਨਾ, ਤੁਸੀਂ ਦੇਖਿਆ ਹੋਣਾ ਕਿ ਜਦੋਂ ਭਾਈ ਅੰਮ੍ਰਿਤਪਾਲ ਸਿੰਘ ਦਾ ਕੇਸ ਆਇਆ ਜਾਂ ਹੋਰ ਕਿ ਪੰਜਾਬ 'ਚ ਸ਼ਾਂਤੀ ਚਾਹੀਦੀ ਹੈ, ਆਪਾਂ ਇਸ ਤਰ੍ਹਾਂ ਨਹੀਂ ਹੋਣ ਦਿਆਂਗੇ ਉਹ। ਸੋ ਹੁਣ ਦੇਖਾਂਗੇ ਆਪਾਂ ਵੀ ਅੱਜ ਇਹ ਫਿਲਮ ਦੇ ਉੱਤੇ ਪਾਬੰਦੀ ਲੱਗਦੀ ਹੈ ਜਾਂ ਨਹੀਂ ਲੱਗਦੀ। ਜੇ ਨਹੀਂ ਲੱਗਦੀ ਤਾਂ ਫਿਰ ਇਸ ਤੋਂ ਇਹੀ ਸਮਝ ਲਿਆ ਜਾਵੇਗਾ ਕਿ ਜਦੋਂ ਕੋਈ ਗੱਲ ਸਿੱਖਾਂ ਦੀ ਹੁੰਦੀ ਹੈ ਫਿਰ ਭਗਵੰਤ ਮਾਨ ਹੋਰਾਂ ਨੂੰ ਲੱਗਦਾ ਕਿ ਹੁਣ ਅਸ਼ਾਂਤੀ ਫੈਲ ਜਾਏਗੀ। ਅੱਜ ਜੇ ਬੀਬੀ ਇੰਦਰਾ ਗਾਂਧੀ ਨੇ ਫਿਲਮ ਰਿਲੀਜ਼ ਕਰਨੀ ਹੈ ਤੇ ਉਹਨੂੰ ਜੇ ਹਰੀ ਝੰਡੀ ਦੇ ਦਿੱਤੀ ਹੈ ਤੇ ਉਹਦੇ ਨਾਲ ਅਸ਼ਾਂਤੀ ਨਹੀਂ ਫੈਲੇਗੀ। ਸੋ ਇਹ ਆਪਾਂ ਦੇਖਾਂਗੇ ਹੁਣ ਭਗਵੰਤ ਮਾਨ ਜਿਹੜੇ ਨੇ ਮੁੱਖ ਮੰਤਰੀ ਨੇ, ਉਹਨਾਂ ਦਾ ਵੀ ਕੀ ਸਟੈਂਡ ਇੱਥੇ ਰਹਿੰਦਾ, ਦੋਗਲਾ ਸਟੈਂਡ ਹੁੰਦਾ ਜਾਂ ਇੱਕ ਸਪਸ਼ਟਤਾ ਦੇ ਨਾਲ ਉਹ ਸਟੈਂਡ ਲੈਂਦੇ ਨੇ ਕਿ ਕੋਈ ਵੀ ਹੋਵੇ ਆਪਾਂ ਭੜਕਾਉਣ ਨਹੀਂ ਦੇਣਾ ਕਿਸੇ ਨੂੰ। ਸੋ ਇਹ ਆਪਾਂ ਹੁਣ ਦੇਖਦੇ ਹਾਂ, ਫਿਲਮ ਰਿਲੀਜ਼ ਹੋ ਰਹੀ ਹੈ, ਸੋ ਆਪਾਂ ਦੇਖਦੇ ਹਾਂ ਇਹਦੇ ਉੱਤੇ ਕੀ ਸਟੈਂਡ ਹੁੰਦਾ ਪੰਜਾਬ ਦੀ ਸਰਕਾਰ ਦਾ। ਜੀ
ਦਲਜੀਤ ਸਿੰਘ, ਗੱਲ ਕਰੀਏ ਤਾਂ ਪੰਜਾਬ ਦੇ ਵਿੱਚ ਕਹਿ ਲਓ ਕਿ congress ਸਰਕਾਰ ਵੀ ਬਣ ਚੁੱਕੀ ਹੈ। ਜੇ ਇਹ ਫਿਲਮ ਇੰਦਰਾ ਗਾਂਧੀ ਦੇ ਖਿਲਾਫ ਹੈ, ਕਿ congress ਇਸ ਦਾ ਵਿਰੋਧ ਕਰੇਗੀ? ਤੇ ਤੁਹਾਨੂੰ ਪੁੱਛਣਾ ਚਾਹਾਂਗਾ ਕਿ ਇਸ ਫਿਲਮ ਦਾ ਪੰਜਾਬ ਦੇ ਵਿੱਚ ਅਤੇ ਪੰਜਾਬ ਤੋਂ ਬਾਹਰ ਕਿਸ ਨੂੰ ਫਾਇਦਾ ਅਤੇ ਕਿਸ ਨੂੰ ਨੁਕਸਾਨ ਸਿੱਧੇ ਤੌਰ ਤੇ ਹੋਣ ਵਾਲਾ ਹੈ?
ਦੇਖੋ, ਅਸਲ ਦੇ ਵਿੱਚ ਨਾ ਇਹ ਫਿਲਮ ਜਿਹੜੀ Emergency ਹੈ, ਇਹਦਾ ਟ੍ਰੇਲਰ ਰਿਲੀਜ਼ ਹੋਇਆ। ਹੁਣ ਕਾਂਗਰਸੀ ਇਹਨੂੰ ਦੇਖ ਕੇ ਇਹ ਸਮਝਦੇ ਹੋਣਗੇ ਸ਼ਾਇਦ ਕਿ ਬੀਬੀ ਇੰਦਰਾ ਗਾਂਧੀ ਦਾ ਬਹੁਤ ਉੱਚਾ ਕਰੈਕਟਰ, ਵਧੀਆ ਇੱਕ ਜਿਹੜੀ ਆਇਰਨ ਲੇਡੀ ਉਹਨੂੰ ਕਿਹਾ ਜਾਂਦਾ ਸੀਗਾ, ਫਿਰ ਉਹਨੂੰ ਦੁਰਗਾ ਦਾ ਖਿਤਾਬ ਦਿੱਤਾ ਜਾਂਦਾ ਸੀ, ਫਿਰ ਉਹਨੂੰ ਮਾਂ ਕਿਹਾ ਜਾਂਦਾ ਸੀ ਦੇਸ਼ ਦੀ। ਸੋ ਇਹ ਚੀਜ਼ਾਂ ਕਿਤੇ ਨਾ ਕਿਤੇ ਲੋਕਾਂ ਦੇ ਵਿੱਚ ਹੈ ਕਿ Emergency film ਦੇ ਵਿੱਚ ਸ਼ਾਇਦ ਬੀਬੀ ਦਾ ਕਿਰਦਾਰ ਬਹੁਤ ਵੱਡਾ ਬਣਾ ਕੇ ਦਿਖਾਇਆ ਗਿਆ ਹੋਏਗਾ। ਤੁਸੀਂ ਇਹੀ ਦੇਖ ਲਓ ਨਾ, ਜੇ ਕਿਤੇ ਬੀਬੀ ਦੇ ਉਲਟ ਇਹ ਫਿਲਮ ਹੋਵੇ, ਟ੍ਰੇਲਰ ਦੇ ਵਿੱਚ ਇਹ ਚੀਜ਼ਾਂ ਪਹਿਲਾਂ ਆ ਜਾਣ, ਤੇ ਕਾਂਗਰਸੀ, ਉਸ ਤੋਂ ਬਾਅਦ ਹੋਰ ਲੋਕ ਜਿਹੜੇ ਬੀਬੀ ਇੰਦਰਾ ਗਾਂਧੀ ਦੇ ਨਾਲ ਵੀ ਜੁੜੇ ਹੋਏ ਸੀ, ਸੋ ਉਹ ਉਹਨਾਂ ਨੇ ਸੜਕਾਂ ਤੇ ਆ ਜਾਣਾ ਸੀਗਾ। ਸੋ ਹਜੇ ਤੱਕ ਇਹ ਇੱਕ ਆਪਾਂ ਕਹੀਏ ਵੀ ਪਟਾਰੀ ਬੰਦ ਹੈ, ਇਹ ਕੱਲ੍ਹ ਨੂੰ ਖੁੱਲ੍ਹ ਜੇਗੀ। ਕੱਲ੍ਹ ਨੂੰ ਜੇ ਖੁੱਲ੍ਹ ਗਈ, ਜੇ ਪੰਜਾਬ 'ਚ ਜਾਂ ਹੋਰ ਰਾਜਾਂ ਦੇ ਵਿੱਚ, ਫਿਰ ਨਿਕਲ ਕੇ ਸਾਹਮਣੇ ਆਏਗਾ ਕਿ ਬੀਬੀ ਨੂੰ ਦਿਖਾਇਆ ਕਿਵੇਂ ਗਿਆ। ਜੋ ਮੈਂ ਸੋਚਦਾ ਉਹਦੇ ਵਿੱਚ ਇਹ ਦਿਖਾਇਆ ਗਿਆ ਦਿਖਾਇਆ ਗਿਆ ਹੋ ਸਕਦਾ ਕਿ ਬੀਬੀ ਇੰਦਰਾ ਗਾਂਧੀ ਨੇ ਆਪਣੀ ਈਗੋ ਵੱਸ ਕੁਝ ਐਸੇ ਫੈਸਲੇ ਲਏ ਜੋ ਕਿ ਨਹੀਂ ਸੀ ਲੈਣੇ ਚਾਹੀਦੇ, ਜੋ ਬਾਅਦ ਵਿੱਚ ਦੇਸ਼ ਲਈ ਘਾਤਕ ਸਾਬਤ ਹੋਏ, ਜਿਵੇਂ ਇੱਕ Emergency ਦਾ ਐਲਾਨ ਹੈਗਾ, Emergency ਲਾ ਦੇਣੀ। ਸੋ ਉਹ ਇੱਕ ਬੀਬੀ ਦਾ ਗਲਤ ਫੈਸਲਾ, ਉਸ ਤੋਂ ਬਾਅਦ ਦਰਬਾਰ ਸਾਹਿਬ ਵਾਲਾ ਫੈਸਲਾ। ਸੋ ਮੈਂ ਜੋ ਬੀਬੀ ਕੰਗਨਾ ਰਣੌਤ ਦੇ ਪੱਖੋਂ ਦੇਖਾਂ ਤਾਂ ਉਹਨੇ Emergency ਨੂੰ ਗਲਤ ਦਿਖਾਇਆ ਗਿਆ ਹੋ ਸਕਦਾ ਉਹਦੇ ਵੱਲੋਂ, ਪਰ ਜਿਹੜੀ ਦਰਬਾਰ ਸਾਹਿਬ ਵਾਲੀ ਘਟਨਾ ਹੈ ਉਹਨੂੰ ਉਹ ਜਾਇਜ਼ ਠਹਿਰਾਊਗੀ ਇਸ ਫਿਲਮ ਦੇ ਵਿੱਚ। ਸੋ ਇਹ ਹੁਣ ਜਦੋਂ ਮੈਂ ਜਿਵੇਂ ਮੈਂ ਕਿਹਾ ਪਟਾਰੀ ਬੰਦ ਹੈ, ਉਹ ਖੁੱਲ੍ਹੇਗੀ ਫਿਰ ਪਤਾ ਲੱਗਣਾ, ਫਿਰ ਵਿਰੋਧ ਕੌਣ ਨਿਕਲ ਵਿਰੋਧ ਚ ਕੌਣ ਨਿਕਲਦਾ, ਕੌਣ ਪੱਖ ਚ ਨਿਕਲਦਾ, ਫਿਰ ਆਪਾਂ ਉਹ ਦੇਖ ਲਵਾਂਗੇ। ਜਿਹੜੇ ਫਾਇਦੇ ਨੁਕਸਾਨ ਦੀ ਗੱਲ ਉਹ ਉਹ ਮੈਂ ਤੁਹਾਨੂੰ ਦੱਸ ਹੀ ਦਿੱਤੀ ਹੈ ਕਿ ਸਿੱਖਾਂ ਦੀਆਂ ਭਾਵਨਾਵਾਂ ਭੜਕੀਆਂ ਤਾਂ ਫਿਰ ਫਾਇਦਾ ਕਿਹਨੂੰ ਹੋਣਾ। ਸੋ ਇਹ ਇਹੀ ਹੈਗਾ, ਨੁਕਸਾਨ ਵੀ ਸਿੱਖਾਂ ਨੂੰ ਹੋਣਾ ਤੇ ਜਿਹੜਾ ਫਾਇਦਾ ਹੈਗਾ ਉਹ ਦੂਜੀਆਂ ਧਿਰਾਂ ਲੈ ਜਾਣਗੀਆਂ ਜੇਕਰ ਸਿੱਖਾਂ ਦੇ ਖਿਲਾਫ ਇਹ ਚੀਜ਼ਾਂ ਜਿਹੜੀਆਂ ਵਰਤਾਈਆਂ ਗਈਆਂ। ਕਿਉਂਕਿ ਇਹ ਫਿਲਮਾਂ ਐ ਨਹੀਂ, ਇਹਨਾਂ ਨੂੰ ਇਹ ਇਹ ਨਾ ਸੋਚਿਆ ਜਾਵੇ ਵੀ ਸ਼ੁੱਕਰਵਾਰ ਨੂੰ ਫਿਲਮ ਲੱਗੀ ਹੈ, ਅਗਲੇ ਸ਼ੁੱਕਰਵਾਰ ਲੱਥ ਗਈ ਹੈ, ਚਲੋ ਜੀ ਇੰਟਰਟੇਨਮੈਂਟ ਹੋ ਗਈ। ਇੰਟਰਟੇਨਮੈਂਟ ਵਾਲੀਆਂ ਫਿਲਮਾਂ ਵੀ ਹੁੰਦੀਆਂ, ਪੰਜਾਬੀ 'ਚ ਬਣ ਰਹੀਆਂ, ਹਿੰਦੀ 'ਚ ਵੀ ਬਣ ਰਹੀਆਂ, ਪਰ ਕੁਝ ਫਿਲਮਾਂ ਐਸੀਆਂ ਹੁੰਦੀਆਂ ਜਿਹੜੀਆਂ ਡਾਕੂਮੈਂਟੇਸ਼ਨ ਹੁੰਦੀਆਂ, ਉਹ ਸਦਾ ਲਈ ਡਾਕੂਮੈਂਟ ਕਰਕੇ ਰੱਖ ਲਈਆਂ ਜਾਂਦੀਆਂ। ਹੁਣ ਤੁਸੀਂ ਦੇਖੋ ਵੀ ਇਹੋ ਜਿਹੀਆਂ ਫਿਲਮਾਂ ਜੇਕਰ ਬਣਨਗੀਆਂ, ਇਹ ਡਾਕੂਮੈਂਟੇਸ਼ਨ ਹੈ, ਕਸ਼ਮੀਰ ਫਾਈਲਸ ਫਿਲਮ ਹੈ, ਉਹ ਡਾਕੂਮੈਂਟੇਸ਼ਨ ਹੈ। ਆਉਂਦੀਆਂ ਪੀੜ੍ਹੀਆਂ ਜਦੋਂ ਦੇਖਣਗੀਆਂ ਤੇ ਉਹਨਾਂ ਦਾ ਸਿੱਧਾ ਹੀ ਧਿਆਨ ਜਾਂ ਕਹੋਗੇ ਕਹੋਗੇ ਉਹਨਾਂ ਦੀ ਪੱਖ, ਉਹਨਾਂ ਦੀ ਸੋਚ ਜਿਹੜੀ ਹੈਗੀ ਹੈ ਉਹ ਐਂਟੀ ਕਸ਼ਮੀਰੀ ਹੋ ਜਾਊਗੀ। ਕਸ਼ਮੀਰ ਫਾਈਲਸ ਫਿਲਮ ਦੇਖ ਕੇ ਆਉਂਦੀਆਂ ਜਨਰੇਸ਼ਨਸ ਦੇਖਣਗੇ, ਜਿੰਨੀ ਜਿੰਨੀ ਫਿਲਮ ਪੁਰਾਣੀ ਹੁੰਦੀ ਜਾਂਦੀ ਹੈ ਨਾ, ਉਨੀ ਉਹ ਕੀ ਕਹਿੰਦੇ ਹੁੰਦੇ ਉਹਦੀ ਔਥੈਂਟਿਸਿਟੀ ਵੱਧਦੀ ਜਾਂਦੀ ਹੈ, ਕਿਉਂਕਿ ਕੋਈ ਦੱਸਣ ਵਾਲਾ ਨਹੀਂ ਰਹਿੰਦਾ ਬੰਦਾ ਵੀ ਇਹ ਫਿਲਮ ਗਲਤ ਸੀ, ਉਹਦੇ ਵਿੱਚ ਆਹ ਗਲਤ ਆ, ਉਹ ਆ। ਪੰਜਾਹ ਸਾਲ ਬਾਅਦ ਮਤਲਬ ਕਿ ਤੁਸੀਂ ਦੇਖੋ ਇੱਕ ਜਨਰੇਸ਼ਨ ਹੀ ਚੇਂਜ ਹੋ ਜਾਂਦੀ ਹੈ, ਪਰ ਉਹ ਡਾਕੂਮੈਂਟੇਸ਼ਨ ਤੁਹਾਡੇ ਕੋਲ ਪਈ ਰਹਿਣੀ ਹੈ, ਉਹਨੂੰ ਤੁਸੀਂ ਦੇਖੋਗੇ ਤੇ ਫਿਰ ਤੁਸੀਂ ਇਹੀ ਕਹਿਣਾ ਕਿ ਭਾਈ ਜੋ ਫਿਲਮ 'ਚ ਦਿਖਾਇਆ ਗਿਆ ਉਹ ਸਹੀ ਹੈ। ਇਸੇ ਤਰੀਕੇ ਦੇ ਨਾਲ ਮੈਂ ਗੱਲ ਤੁਹਾਨੂੰ ਐਗਜ਼ਾਮਪਲ ਹੋਰ ਦੇ ਦਿੰਦਾ, ਕਿਤਾਬਾਂ ਦੀ ਗੱਲ ਕਰਦੇ ਹਾਂ ਆਪਾਂ।
ਕਿਤਾਬਾਂ ਵੀ ਅੱਜ ਜੇ ਕਹੀਏ ਨਾ, ਅੱਜ ਦੇ ਸਮੇਂ ਦੇ ਵਿੱਚ ਕਿਤਾਬਾਂ ਵੀ ਬਹੁਤ ਗਲਤ, ਬੜਾ ਗਲਤ ਪ੍ਰਚਾਰ ਕਰਦੀਆਂ ਕਿਤਾਬਾਂ ਛਾਪੀਆਂ ਜਾ ਰਹੀਆਂ। ਜਿਹਨੂੰ ਕੀ ਕੀਤਾ ਪਿੱਛੇ ਜੇ ਬਲਦੇਵ ਸਿੰਘ ਵਡਾਲਾ ਨੇ ਨਾ, ਉਹਨਾਂ ਨੇ ਇੱਕ ਬੜਾ ਪ੍ਰੋਟੈਸਟ ਕੀਤਾ ਸੀ, ਲੰਬਾ ਸਮਾਂ ਧਰਨੇ ਦੇ ਉੱਤੇ ਉਹ ਬੈਠੇ ਰਹੇ। ਉਹ ਕਿਤਾਬਾਂ ਸੀਗੀਆਂ ਐਸਜੀਪੀਸੀ ਦੀ ਮੋਹਰ ਦੇ ਅਧੀਨ ਛਪੀਆਂ ਹੋਈਆਂ, ਮਤਲਬ ਕਿ ਉਹਨਾਂ ਵੱਲੋਂ ਅਪਰੂਵਡ ਕਿਤਾਬਾਂ ਸੀ ਐਸਜੀਪੀਸੀ ਵੱਲੋਂ। ਤੇ ਉਹਦੇ ਵਿੱਚ ਕੀ ਦਿਖਾਇਆ ਗਿਆ ਸੀ? ਗੁਰੂ ਗੋਬਿੰਦ ਸਿੰਘ ਨੂੰ ਇੱਕ ਲੁਟੇਰਾ ਦਿਖਾਇਆ ਗਿਆ ਸੀ, ਸਾਹਿਬਜ਼ਾਦਿਆਂ ਬਾਰੇ ਵੀ ਕੁਝ ਭੱਦੀ ਸ਼ਬਦਾਵਲੀ ਬੋਲੀ ਗਈ, ਗੁਰੂ ਹਰਗੋਬਿੰਦ ਸਾਹਿਬ ਨੂੰ ਗਲਤ ਬੋਲਿਆ ਗਿਆ। ਅੱਛਾ, ਉਹ ਐਸਜੀਪੀਸੀ ਦੀ ਮੋਹਰ ਲੱਗੀ ਹੈ ਉੱਪਰ, ਬਾਹਰਲੇ ਪਾਸੇ ਜਿਲਦ ਦੇ ਵੀ ਐਸਜੀਪੀਸੀ ਵੱਲੋਂ ਲਿਖਿਆ ਹੋਇਆ। ਤੇ ਉਹ ਫਿਲਮ ਕਹਿੰਦੇ, ਮਾਫ ਕਰਨਾ, ਉਹ ਕਿਤਾਬ ਬਣਾ ਕੇ ਉਹਦੀਆਂ ਮੰਨ ਲਓ ਸੌ, ਦੋ ਸੌ, ਪੰਜ ਸੌ, ਹਜ਼ਾਰ ਉਹਦੀ ਉਹਦੇ ਪੀਸ ਬਣਾ ਕੇ ਤੇ ਉਹਨੂੰ ਕਹਿੰਦੇ ਆ ਭਈ ਹਾਈਡ ਕਰ ਦਿੱਤਾ ਗਿਆ, ਹਟਾ ਦਿੱਤਾ ਗਿਆ, ਮਤਲਬ ਪਬਲਿਕ 'ਚ ਨਹੀਂ ਲਿਆਂਦੀਆਂ ਗਈਆਂ। ਉਹ ਕਹਿੰਦੇ ਲਿਆਉਣੀਆਂ ਕਦੋਂ ਹੈ? ਸਾਜ਼ਿਸ਼ ਕੀ ਹੈ ਕਿ ਅੱਜ ਤੋਂ ਪੰਜਾਹ ਸਾਲ ਬਾਅਦ ਇਹ ਕਿਤਾਬ ਜਿਹੜੀ ਰਿਲੀਜ਼ ਕੀਤੀ ਜਾਊਗੀ, ਬੁੱਕ ਭੰਡਾਰਾਂ ਨੂੰ ਭੇਜੀ ਜਾਊਗੀ, ਇੰਟਰਨੈਟ ਤੇ ਪਾ ਦਿੱਤੀ ਜਾਊਗੀ। ਸੋ ਪੰਜਾਹ ਸਾਲ ਬਾਅਦ ਜਦੋਂ ਤੁਸੀਂ ਦੇਖੋਗੇ, ਅੱਜ ਤੋਂ ਮੰਨ ਲਓ ਅੱਜ ਵੀਹ ਸੌ ਪੱਚੀ ਹੈ, ਹੈਂ ਪਝੱਤਰ ਦੇ ਵਿੱਚ ਜਾ ਕੇ ਤੁਸੀਂ ਉਹ ਦੇਖੋਗੇ, ਤਾਂ ਫਿਰ ਤੁਸੀਂ ਇੱਕ ਤਾਂ ਬਾਹਰ ਦੇਖਣਾ ਵੀ ਐਸਜੀਪੀਸੀ ਵੱਲੋਂ ਆ, ਫਿਰ ਤੁਸੀਂ ਉਹਦੇ ਵਿੱਚ ਜਿਹੜੀਆਂ ਗੱਲਾਂ ਕਹੀਆਂ ਹੋਈਆਂ ਉਹਦੇ ਪ੍ਰੂਫ ਕਿੱਥੋਂ ਲੱਭੋਗੇ? ਫਿਰ ਤੁਸੀਂ ਉਹ ਤੁਹਾਨੂੰ ਕੋਈ ਦੱਸਣ ਵਾਲਾ ਉਸ ਵੇਲੇ ਰਹੂਗਾ ਹੀ ਨਹੀਂ। ਸਮੇਂ-ਸਮੇਂ ਦੇ ਉੱਤੇ ਇਹ ਚੀਜ਼ਾਂ ਜਿਹੜੀਆਂ ਕੀਤੀਆਂ ਜਾਂਦੀਆਂ, ਵਰਤਾਈਆਂ ਜਾਂਦੀਆਂ, ਤੇ ਜਿਹੜੀਆਂ ਐਸੀਆਂ ਫਿਲਮਾਂ ਬਣਦੀਆਂ, ਡਾਕੂਮੈਂਟੇਸ਼ਨ ਹੁੰਦੀਆਂ ਤੇ ਇਹ ਬਣ ਕੇ ਰਹਿ ਜਾਂਦੀਆਂ। ਇਹ ਫਿਰ ਅਗਲੀਆਂ ਪੀੜ੍ਹੀਆਂ ਜੋ ਦੇਖਦੀਆਂ ਉਹਨਾਂ ਨੂੰ ਲੱਗਦਾ ਵੀ ਹਾਂ ਇਸੇ ਤਰੀਕੇ ਦੇ ਨਾਲ ਹੀ ਹੋਇਆ ਹੋਣਾ। ਸੋ ਇਸ ਕਰਕੇ ਇਹ ਰੁਝਾਨ ਖਤਰਨਾਕ ਹੈ ਜੀ।
ਜੀ ਦਿਲ ਸਿੰਘ, ਦੇਖਦੇ ਹਾਂ ਕੱਲ੍ਹ ਫਿਲਮ ਰਿਲੀਜ਼ ਹੁੰਦੀ ਹੈ ਤੇ ਜੋ ਵੀ ਜਾਣਕਾਰੀ ਹੋਏਗੀ, ਜੋ ਵੀ ਕਹਿ ਲਓ ਕਿ ਸਹੀ ਇਨਫੋਰਮੇਸ਼ਨ ਹੋਏਗੀ, ਆਪਣੇ ਦਰਸ਼ਕਾਂ ਦੇ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰਾਂਗੇ। ਤੁਹਾਡਾ ਧੰਨਵਾਦ ਨਾਲ ਜੁੜਨ ਦੇ ਲਈ, ਆਪਣੇ ਵਿਚਾਰ ਸਾਡੇ ਦਰਸ਼ਕਾਂ ਦੇ ਅੱਗੇ ਰੱਖਣ ਦੇ ਲਈ ਜੀ।
ਧੰਨਵਾਦ, ਧੰਨਵਾਦ। ਅਸੀਂ ਵੀ ਬੇਨਤੀ ਕਰ ਦਿੰਦੇ ਹਾਂ ਪੰਜਾਬ ਸਰਕਾਰ ਨੂੰ ਵੀ ਤੇ ਐਸਜੀਪੀਸੀ ਨੂੰ ਦੁਬਾਰੇ ਬੇਨਤੀ ਕਰ ਦਿੰਦੇ ਹਾਂ, ਸੁਹਿਰਦ ਸਿੱਖਾਂ ਨੂੰ ਬੇਨਤੀ ਕਰ ਦਿੰਦੇ ਹਾਂ ਕਿ ਇਹ ਫਿਲਮ ਪੰਜਾਬ 'ਚ ਰਿਲੀਜ਼ ਨਹੀਂ ਹੋਣੀ ਚਾਹੀਦੀ। ਸ਼ਾਂਤਮਈ ਢੰਗ ਨਾਲ ਇਹਦਾ ਵਿਰੋਧ ਹੋਣਾ ਚਾਹੀਦਾ ਥੀਏਟਰਸ ਦੇ ਵਿੱਚ ਵੀ, ਤੇ ਉਸ ਤਰੀਕਾ ਕੋਈ ਵੀ ਤਰੀਕਾ ਤੁਹਾਡਾ ਹੋਵੇ ਉਸ ਦਾ ਵਿਰੋਧ ਤੁਸੀਂ ਜ਼ਰੂਰ ਕਰਿਓ ਜੀ।